ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta_di channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਇੱਕ ਕਰਮ ਦੱਸਣਾ ਹੈ, ਸੋ ਉਹ ਕਰਮ ਸਾਰਿਆਂ ਨੇ ਫੋਲੋ ਕਰਨਾ ਹੈ। ਸੋ ਕਰਮ ਕੀ ਹੈ, ਆਪਾਂ ਇਸ ਵੀਡੀਓ ਰਾਹੀਂ ਦੱਸਾਂਗੇ। ਸੋ ਕਰਨਾ 21 ਦਿਨ ਲਈ ਹੈ। 21 ਦਿਨਾਂ ਦੇ ਵਿੱਚ ਤੁਹਾਨੂੰ ਪੀਰਾਂ ਦੀ ਪਾਵਰ ਬਾਰੇ ਪਤਾ ਚੱਲੇਗਾ। ਸੋ ਇਹਦੇ ਲਈ ਕੋਈ ਪੈਸਾ ਖਰਚਣ ਦੀ ਲੋੜ ਨਹੀਂ, ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਘਰ ਵਿੱਚ ਹੀ ਬੈਠ ਕੇ ਕਰਮ ਕਰਨਾ ਹੈ। ਸੋ ਆਪਾਂ 21 ਦਿਨ ਦਾ ਇਹ ਇੱਕ ਟਾਰਗੇਟ ਰੱਖਾਂਗੇ। ਸੋ ਇਹਦੇ ਨਾਲ ਤੁਹਾਨੂੰ ਆਪਣੇ ਆਪ ਪਤਾ ਚੱਲੇਗਾ ਕਿ ਪੀਰਾਂ ਦੀ ਕੀ ਪਾਵਰ ਹੈ। ਸੋ ਵਧੀਆ ਤੋਂ ਵਧੀਆ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ। ਸੋ ਆਪਾਂ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰੋ। ਜੇ ਪਰਮਾਤਮਾ ਦੇ ਲੜ ਲੱਗੇ ਹੋਏ ਹੋ, ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਨਾ ਪਸੰਦ ਕਰਦੇ ਹੋ, ਤਾਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਵੀ ਸ਼ੁਰੂ ਕਰ ਦਿਓ, ਤਾਂ ਫਿਰ ਹੀ ਜ਼ਿੰਦਗੀ ਵਿੱਚ ਸੁਧਾਰ ਆਉਣਾ ਸ਼ੁਰੂ ਹੁੰਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ, ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਇੱਥੇ ਕਮੈਂਟ ਆਪਾਂ ਕੁਝ ਦੱਸਦੇ ਹਾਂ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਇਹ ਲਿਖਦੇ ਆ ਕਿ ਸੋ ਇੱਥੇ ਕਮੈਂਟਾਂ ਵਿੱਚ ਬਹੁਤ ਹੀ ਵਧੀਆ ਇਹਨਾਂ ਨੇ ਕਮੈਂਟ ਲਿਖਿਆ ਹੈ, ਕੀਤਾ ਹੈ। ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦਾਤਾ ਤੁਹਾਨੂੰ ਸਦਾ ਖੁਸ਼ ਰੱਖਣ। ਸੋ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਜੀ, ਧੰਨਵਾਦ ਕਰਦੇ, ਤੁਹਾਡੀਆਂ ਦੁਆਵਾਂ ਇਸੇ ਤਰ੍ਹਾਂ ਮਿਲਦੀਆਂ ਰਹਿਣ ਤੇ ਚੈਨਲ ਚੱਲਦਾ ਰਹੇ ਤੇ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ ਜੀ। ਸੋ ਤੁਸੀਂ ਵੀ ਹਮੇਸ਼ਾ ਖੁਸ਼ ਰਹੋ, ਮਾਲਕ ਹਮੇਸ਼ਾ ਭਲੀ ਕਰੇ, ਹਰ ਇੱਕ ਤੇ ਮਿਹਰਾਂ ਭਰਿਆ ਹੱਥ ਰੱਖੇ ਜੀ। ਕਿਉਂਕਿ ਅੱਜ ਦਿਨ ਵੀਰਵਾਰ ਹੈ, ਵੀਰਵਾਰ ਦਾ ਦਿਨ ਵੀ ਖੁਸ਼ੀਆਂ ਦੇ ਨਾਲ ਹੀ ਮਨਾਇਆ ਜਾਂਦਾ ਹੈ ਤੇ ਕਰਮਾਂ ਦੇ ਨਾਲ ਹੀ ਇਹ ਦਿਨ ਸਾਨੂੰ ਨਸੀਬ ਹੁੰਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅਸੀਂ ਪਾਣੀ ਦੇ ਵਿੱਚ ਕੱਚਾ ਦਲੀਆ ਤੇ ਸ਼ੱਕਰ ਪਾਈ ਸੀ, ਕੀ ਇਹ ਸਹੀ ਹੈ? ਸੋ ਚਮੁਖੀਆ ਦੀਵਾ ਘਰ ਵਿੱਚ ਲਗਾ ਕੇ ਤੇ ਮਿੱਠੇ ਚੌਲ ਵੀ ਅਸੀਂ ਵੰਡੇ। ਸੋ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇਹ ਕਰਮ ਕਰਦੇ ਹੋ, ਆਪਣੇ ਪੀਰੋ ਮੁਰਸ਼ਿਦ ਲਈ ਇਹ ਕਰਮ ਕਰਦੇ ਹੋ, ਕੋਈ ਵੀ ਮਾੜਾ ਕਰਮ ਨਹੀਂ ਕਰਦੇ। ਸੋ ਮਾੜੇ ਕਰਮ ਕਰਾਂਗੇ ਤੇ ਮਾੜਾ ਨਤੀਜਾ ਹੁੰਦਾ ਹੈ। ਸੋ ਚੰਗਾ ਕਰਮ ਕਰਦੇ ਹੋ, ਬਹੁਤ ਵਧੀਆ ਗੱਲ ਹੈ। ਸੋ ਇਸੇ ਤਰ੍ਹਾਂ ਚੰਗੇ ਕਰਮ ਕਰਦੇ ਜਾਓ, ਇਹ ਬਿਲਕੁਲ ਸਹੀ ਆ, ਕਿਉਂਕਿ ਸਹੀ ਕੰਮ ਕਰਦੇ ਹੋਏ ਆਪਾਂ ਕਦੇ ਵੀ ਇਹ ਨਹੀਂ ਸੋਚਣਾ ਕਿ ਅਸੀਂ ਸਹੀ ਕੀਤਾ ਜਾਂ ਗਲਤ ਕੀਤਾ। ਸੋ ਚੰਗਾ ਕਰਮ ਚੰਗੇ ਵਿੱਚ ਹੀ ਲਿਖਿਆ ਜਾਣਾ ਹੈ, ਮਾੜਾ ਕਰਮ ਮਾੜੇ ਹਿਸਾਬ ਵਿੱਚ ਹੀ ਲਿਖਿਆ ਜਾਂਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਸੁਪਨੇ ਵਿੱਚ ਜੇਕਰ ਅਸੀਂ ਕਿਸੇ ਨੂੰ ਮੱਛੀ ਬਣਾ ਕੇ ਖਿਲਾਉਂਦੇ ਹਾਂ ਤਾਂ ਇਹਦਾ ਕੀ ਮਤਲਬ ਹੈ? ਸੋ ਇਹਦਾ ਇਹੀ ਮਤਲਬ ਹੈ ਕਿ ਤੁਹਾਨੂੰ ਖਵਾਜੇ ਦੀ ਨਾਰਾਜ਼ਗੀ ਹੈ, ਖਵਾਜਾ ਪੀਰ ਦੀ ਨਾਰਾਜ਼ਗੀ ਹੈ। ਸੋ ਕਿਉਂਕਿ ਮਛਲੀ ਇੱਕ ਜਲ ਵਿੱਚ ਖਵਾਜੇ ਵਿੱਚ ਰਹਿੰਦੀ ਹੈ ਤੇ ਉਹੀ ਮੱਛੀ ਦੀ ਤੁਸੀਂ ਦਾਲ ਸਬਜ਼ੀ ਬਣਾ ਕੇ ਕਿਸੇ ਨੂੰ ਖਿਲਾ ਰਹੇ ਆ। ਸੋ ਇਹਦੀ ਇਹੀ ਸੰਕੇਤ ਮਿਲਦਾ ਹੈ, ਇਹਦਾ ਮਤਲਬ ਇਹੀ ਹੈ ਕਿ ਖਵਾਜਾ ਪੀਰ ਦੀ ਨਾਰਾਜ਼ਗੀ ਹੈ। ਸੋ ਇਹ ਦੇਖੋ ਕਿ ਕਿੱਥੇ ਤੁਹਾਡੇ ਤੋਂ ਗਲਤੀ ਹੋਈ ਹੈ।
ਤੇ ਕੀ ਕਰਨਾ ਚਾਹੀਦਾ ਇਹਦੇ ਲਈ? ਸੋ ਇਹਦੇ ਲਈ ਕੀ ਕਰਨਾ ਹੈ? ਖਵਾਜੇ ਨੂੰ ਮਨਾਉਣਾ ਹੈ। ਖਵਾਜਾ ਪੀਰ ਅੱਗੇ ਅਰਦਾਸ ਬੇਨਤੀ ਕਰੋ, ਚਿਰਾਗ ਰੌਸ਼ਨ ਕਰੋ ਉਹਨਾਂ ਦਾ। ਐਤਵਾਰ ਦੇ ਦਿਨ ਖਵਾਜੇ 'ਤੇ ਜਿੱਥੇ ਤੁਹਾਡੇ ਡਾਇਰੈਕਟ ਪਾਣੀ ਚੱਲਦਾ ਹੈ, ਉੱਥੇ ਐਤਵਾਰ ਦੇ ਦਿਨ ਦਲੀਆ, ਇੱਕ ਗੋਟੇ ਦੀ ਅੱਗ ਬਣਾ ਕੇ ਉਹਦੇ 'ਤੇ ਦਲੀਆ ਪਾਉਣਾ ਹੈ ਅਤੇ ਕੱਚੀ ਲੱਸੀ ਦਾ ਛਿੱਟਾ ਦੇਣਾ ਹੈ ਲਾਗੇ ਅਤੇ ਚਮੁਖੀਆ ਦੀਵਾ ਜਗਾ ਦੇਣਾ ਹੈ ਅਤੇ ਖਵਾਜਾ ਪੀਰ ਅੱਗੇ ਅਰਦਾਸ ਬੇਨਤੀ ਕਰਨੀ ਆ। ਕੀਤੀ ਹੋਈ ਗਲਤੀ ਜਾਣੇ ਅਣਜਾਣੇ ਦੇ ਵਿੱਚ ਉਹਦੀ ਮਾਫੀ ਮੰਗਣੀ ਹੈ ਤਾਂ ਪੀਰ ਮਾਫ ਕਰ ਦਿੰਦੇ ਆ। ਸੋ ਇਹ ਕਰਮ ਤੁਸੀਂ 4-5 ਐਤਵਾਰ ਲਗਾਤਾਰ ਕਰਕੇ ਦੇਖੋ, ਆਪਣੇ ਆਪ ਤੁਹਾਨੂੰ ਕੋਈ ਨਾ ਕੋਈ ਸੰਕੇਤ ਮਿਲਣਾ ਸ਼ੁਰੂ ਹੋ ਜਾਵੇਗਾ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਵੇਗਾ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸੀਏ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਦੁਬਾਰਾ ਕਿਰਪਾ ਪੀਰਾਂ ਦੀ ਕਿਵੇਂ ਹੋ ਸਕਦੀ ਆ? ਸੋ ਜੇਕਰ ਇੱਕ ਵਾਰ ਨਾਰਾਜ਼ਗੀ ਹੋ ਜਾਵੇ ਤਾਂ ਕਿਰਪਾ ਮਾਲਕ ਦੀ ਜ਼ਰੂਰ ਹੁੰਦੀ ਹੈ, ਇਹ ਨਹੀਂ ਹੈ ਕਿ ਦੁਬਾਰਾ ਕਿਰਪਾ ਨਹੀਂ ਹੋ ਸਕਦੀ। ਸੋ ਇਹਦੇ ਲਈ ਆਪਾਂ ਨੂੰ ਕਰਮ ਕਰਨ ਦੀ ਜ਼ਰੂਰਤ ਹੈ, ਸੇਵਾ ਸਿਮਰਨ ਕਰਨ ਦੀ ਜ਼ਰੂਰਤ ਹੈ ਅਤੇ ਦੋ ਟਾਈਮ ਮਾਫੀ ਮੰਗਣ ਦੀ ਜ਼ਰੂਰਤ ਹੈ। ਸੋ ਜੇਕਰ ਕੋਈ ਗਲਤੀ ਹੋ ਜਾਂਦੀ ਹੈ ਤਾਂ ਇੱਕ ਨਾ ਇੱਕ ਦਿਨ ਮਾਲਕ ਮਾਫ ਜ਼ਰੂਰ ਕਰ ਦਿੰਦਾ ਹੈ, ਜਦੋਂ ਆਪਾਂ ਇੱਕ ਦਰ ਦੇ ਹੋ ਕੇ ਬੈਠ ਜਾਂਦੇ ਹਾਂ। ਸੋ ਜਦੋਂ ਵੀ ਮਾਲਕ ਜੇਕਰ ਕੋਈ ਤੰਗੀ ਦਿੰਦਾ ਹੈ ਜਾਂ ਕੋਈ ਪ੍ਰੋਬਲਮ ਜ਼ਿੰਦਗੀ ਵਿੱਚ ਆ ਰਹੀ ਆ, ਤੁਹਾਨੂੰ ਲੱਗਦਾ ਹੈ ਕਿ ਹੁਣ ਸਾਡੇ 'ਤੇ ਸਾਡੇ ਮਾਲਕ ਦੀ ਕਿਰਪਾ ਨਹੀਂ ਰਹੀ, ਕਿਉਂਕਿ ਸਾਡੇ ਤੋਂ ਕੋਈ ਕੰਮ ਹੀ ਇੱਦਾਂ ਦਾ ਹੋ ਗਿਆ, ਕੋਈ ਕਾਰਾ ਹੀ ਆਪਾਂ ਇੱਦਾਂ ਦਾ ਕਰ ਲੈਂਦੇ ਹਾਂ ਜਿਹਦੇ ਨਾਲ ਫਿਰ ਇਹ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਮਾਲਕ ਆਪਣੇ ਬੱਚਿਆਂ ਨੂੰ ਸਹੀ ਰਸਤੇ 'ਤੇ ਲਿਆਉਣ ਲਈ ਥੋੜ੍ਹੀ ਬਹੁਤੀ ਤੰਗੀ ਜ਼ਰੂਰ ਦਿੰਦਾ ਹੈ, ਪਰ ਇੰਨਾ ਨਿਰਦਈ ਨਹੀਂ ਹੈ ਕਿ ਸਜ਼ਾ ਦੇਵੇ। ਸੋ ਇਹਦੇ ਲਈ ਆਪਾਂ ਨੂੰ ਇਹ ਜ਼ਰੂਰਤ ਹੈ ਕਿ ਦੋ ਟਾਈਮ ਬੈਠ ਕੇ ਅਰਦਾਸ ਬੇਨਤੀ ਕਰੀਏ ਅਤੇ ਹੋਈਆਂ ਗਲਤੀਆਂ ਦੀ ਮਾਫੀ ਮੰਗੀਏ ਅਤੇ ਮਾਲਕ ਜ਼ਰੂਰ ਮਾਫ ਕਰਦਾ ਹੈ। ਸੱਚੀ ਨਿਹਚਾ ਭਾਵਨਾ ਦੇ ਨਾਲ ਸੇਵਾ ਕਰਨੀ ਸ਼ੁਰੂ ਕਰੋ ਅਤੇ ਇੱਕ ਦਰ ਦੇ ਹੋ ਕੇ ਬਹਿ ਜਾਓ, ਵਾਰ-ਵਾਰ ਦਰ ਦਰ ਭਟਕਣ ਦੀ ਜ਼ਰੂਰਤ ਨਹੀਂ, ਤਾਂ ਫਿਰ ਮਾਲਕ ਜਲਦੀ ਸੁਣਦਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਆਪਾਂ ਨੂੰ ਕਿਹੜਾ ਕਰਮ ਕਰਨ ਦੀ ਜ਼ਰੂਰਤ ਆ ਜਿਹਦੇ ਨਾਲ ਆਪਾਂ ਨੂੰ ਪੀਰਾਂ ਦੀ ਪਾਵਰ ਬਾਰੇ ਪਤਾ ਚੱਲੇਗਾ। ਸੋ ਜਿਹੜੀਆਂ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਆ, ਸੋ ਸਪੈਸ਼ਲੀ ਉਹ ਜੇਕਰ ਇਹ ਪਰਖ ਕਰਕੇ ਦੇਖਣ ਤਾਂ ਤੁਹਾਨੂੰ ਜ਼ਰੂਰ ਇਹਦੇ ਵਿੱਚ ਰਿਜ਼ਲਟ ਵਧੀਆ ਹੀ ਮਿਲੇਗਾ। ਸੋ ਕੋਈ ਨਾ ਕੋਈ ਸੰਕੇਤ ਮਾਲਕ ਦਾ ਮਿਲੇਗਾ। ਪਰ ਕਰਨਾ ਕੀ ਹੈ? ਮਨ ਚਿੱਤ ਇੱਕ ਕਰਨਾ ਹੈ, ਵਿਸ਼ਵਾਸ ਰੱਖ ਕੇ ਕਰਮ ਕਰਨਾ ਹੈ। ਕਰਮ ਕੀ ਹੈ? 21 ਦਿਨ ਤੱਕ ਤੁਸੀਂ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਬੰਦਗੀ ਕਰਨੀ ਹੈ ਅਤੇ ਜੇਕਰ ਤੁਹਾਡੇ ਕੋਲ ਕਲਮਾ ਹੈ ਤੇ ਉਹ ਕਲਮੇ ਦਾ ਜਾਪ ਕਰਨਾ ਆ। ਜੇਕਰ ਤੁਹਾਡੇ ਕੋਲ ਤੁਹਾਡੇ ਗੁਰੂ ਨੇ ਨਾਮ ਸ਼ਬਦ ਕੋਈ ਦਿੱਤਾ ਹੋਇਆ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਤੁਹਾਨੂੰ ਸ਼ਬਦ ਮਿਲਿਆ ਹੋਇਆ ਆ ਤੇ ਉਹ ਸ਼ਬਦ ਦਾ ਸਿਮਰਨ ਕਰਨਾ ਹੈ। ਸੋ ਜਿਹੜੀਆਂ ਰੂਹਾਂ ਜਿਨ੍ਹਾਂ ਦੇ ਕੋਲ ਨਾਮ ਸ਼ਬਦ ਨਹੀਂ, ਕੋਈ ਕਲਮਾ ਨਹੀਂ, ਉਹ ਪਾਠ ਕਰ ਸਕਦੀਆਂ ਆ। ਸੋ ਕਰਨਾ ਹਰ ਰੋਜ਼ ਹੈ, ਸਵੇਰੇ ਅੱਧਾ ਘੰਟਾ ਬੈਠਣਾ ਹੈ, ਸ਼ਾਮ ਨੂੰ ਅੱਧਾ ਘੰਟਾ ਬੈਠਣਾ ਹੈ, ਹਰ ਰੋਜ਼। ਜਦੋਂ 21 ਦਿਨ ਤੱਕ, ਅੱਜ ਤੁਸੀਂ ਵੀਰਵਾਰ ਦਾ ਦਿਨ ਹੈ, ਅੱਜ ਤੋਂ ਗਿਣ ਲਓ, 21 ਦਿਨ ਤੱਕ ਲਗਾਤਾਰ ਨਾਗਾ ਨਹੀਂ ਪਾਉਣਾ। ਇੱਕ ਵਾਅਦਾ ਕਰ ਲਓ ਆਪਣੇ ਪੀਰੋ ਮੁਰਸ਼ਿਦ ਦੇ ਨਾਲ ਕਿ ਜਿੰਨੇ ਮਰਜ਼ੀ ਬੀਜੀ ਹੋਈਏ, ਪਰ ਬੈਠਣਾ ਅਸੀਂ ਜ਼ਰੂਰ ਆ। ਕੋਈ ਗੱਲ ਨਹੀਂ, ਘੰਟਾ ਅੱਧਾ ਘੰਟਾ ਜੇਕਰ ਹਰ ਰੋਜ਼ ਤੁਸੀਂ ਟਾਈਮ ਤੋਂ ਬੇਟਾਈਮ ਹੋ ਜਾਂਦੇ ਹੋ, ਲੇਟ ਹੋ ਜਾਂਦੇ ਹੋ, ਤਾਂ ਫਿਰ ਵੀ ਕੋਸ਼ਿਸ਼ ਕਰਨੀ ਕਿ ਅਸੀਂ ਇਹ ਕਰਮ ਕਰਨਾ ਹੀ ਕਰਨਾ ਆ। ਇਹ ਨਹੀਂ ਕਿ ਅਸੀਂ ਕੱਲ੍ਹ ਇੰਨੇ ਵਜੇ ਬੈਠੇ ਸੀ ਅਤੇ ਅੱਜ ਅਸੀਂ ਇੰਨੇ ਵਜੇ ਨਹੀਂ ਬੈਠੇ ਅਤੇ ਹੁਣ ਨਹੀਂ ਕਰ ਸਕਦੇ। ਸੋ ਮਾਲਕ ਦਾ ਨਾਮ ਤਾਂ ਹਰ ਵੇਲੇ ਲਿਆ ਜਾ ਸਕਦਾ ਹੈ। ਸੋ ਬਸ ਕੋਸ਼ਿਸ਼ ਇਹ ਕਰਨੀ ਹੈ, ਜਿਹੜੀਆਂ ਰੂਹਾਂ ਕਹਿੰਦੀਆਂ ਕਿ ਸਾਡੇ ਤੋਂ ਨਾਮ ਸਿਮਰਨ ਨਹੀਂ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਅੱਜ ਤੋਂ ਕੋਸ਼ਿਸ਼ ਕਰਨੀ ਸ਼ੁਰੂ ਕਰੋ ਤੇ ਤੁਹਾਨੂੰ ਲਾਭ ਮਿਲੇਗਾ, ਤੁਹਾਨੂੰ ਫਰਕ ਨਜ਼ਰ ਆਵੇਗਾ। ਜਦੋਂ 21 ਦਿਨ ਤੱਕ ਤੁਸੀਂ ਰੈਗੂਲਰ ਬੈਠ ਕੇ ਇਹ ਪਾਠ ਪੂਜਾ ਕਰ ਲਈ, ਤਾਂ ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਨੂੰ ਮਜਬੂਰ ਨਹੀਂ ਕਰਨਾ ਪਵੇਗਾ। ਤੁਸੀਂ ਖੁਦ ਦੇਖੋਗੇ ਮਾਲਕ ਦੀ ਕਿਰਪਾ, ਉਹਨਾਂ ਦੀ ਪਾਵਰ। ਤੁਸੀਂ ਇਹ ਮਨ ਵਿੱਚ ਸੋਚੋਗੇ ਕਿ ਅੱਜ ਸਾਡੇ ਕੋਲੋਂ ਨਾਮ ਸਿਮਰਨ ਨਹੀਂ ਹੋਣਾ, ਤਾਂ ਫਿਰ ਉਸ ਦਿਨ ਚਮਤਕਾਰ ਦੇਖੋਗੇ ਪੀਰ ਦਾ, ਜਿਸ ਦਿਨ ਤੁਹਾਡਾ ਮਨ ਇਹ ਕਹੇਗਾ, ਜਾਂ ਸਿਹਤ ਦੇ ਵਿੱਚ ਕੋਈ ਪ੍ਰੋਬਲਮ ਹੋਵੇਗੀ ਜਾਂ ਕੋਈ ਕੰਮਕਾਰ ਦੇ ਵਿੱਚ ਤੁਸੀਂ ਇੰਨੀ ਥਕਾਵਟ ਮਹਿਸੂਸ ਕਰੋਗੇ, ਫਿਰ ਸੋਚੋਗੇ ਕਿ ਅੱਜ ਨਾ ਕਰੀਏ, ਪਰ ਫਿਰ ਤੁਹਾਨੂੰ ਉਸ ਦਿਨ ਮਾਲਕ ਦੀ ਕਿਰਪਾ ਪਤਾ ਚੱਲੇਗੀ ਅਤੇ ਉਹਨਾਂ ਨੇ ਆਪਣੇ ਆਪ ਹੀ ਤੁਹਾਡੇ ਤੋਂ ਸਿਮਰਨ ਕਰਵਾ ਲੈਣਾ। ਸੋ ਇਹੀ ਮਾਲਕ ਦੀ ਕਿਰਪਾ ਹੈ, ਕਿਉਂਕਿ ਇਹ ਸਾਡੀਆਂ ਇੱਕ ਅਜਮਾਈਆਂ ਹੋਈਆਂ ਗੱਲਾਂ, ਤਜਰਬੇ ਆ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰੀਦੇ, ਨਾ ਹੀ ਕਿ ਕੋਲੋਂ ਕੋਈ ਗੱਲ ਬਣਾਈ ਦੀ, ਨਾ ਸੁਣੀ ਸੁਣਾਈ ਕਰੀਦੀ। ਜੋ ਜੋ ਜ਼ਿੰਦਗੀ ਵਿੱਚ ਹੋ ਰਿਹਾ ਆ, ਸੇਵਾ ਕਰਦੇ ਕਰਦੇ ਜੋ ਜੋ ਪੜਾਅ ਜ਼ਿੰਦਗੀ ਵਿੱਚ ਆ ਰਹੇ ਆ, ਉਹ ਸਾਂਝੇ ਕਰਨ ਦੀ ਕੋਸ਼ਿਸ਼ ਕਰੀਦੀ ਆ ਕਿ ਤੁਸੀਂ ਅੱਗੇ ਤੋਂ ਆਪਣਾ ਧਿਆਨ ਰੱਖੋ ਅਤੇ ਇਹਨਾਂ ਨਿਸ਼ਾਨੀਆਂ ਨੂੰ ਤੁਸੀਂ ਪਰਖ ਕੇ ਇਹ ਸਮਝ ਸਕੋਗੇ ਕਿ ਸਾਡੇ 'ਤੇ ਸਾਡੇ ਮਾਲਕ ਦੀ, ਮੁਰਸ਼ਿਦ ਦੀ ਕਿਰਪਾ ਹੈ। ਕਿਉਂਕਿ ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ ਸ਼ਬਦ ਨਾਲ ਜੁੜਨ ਦੀ, ਜਦੋਂ ਸ਼ਬਦ ਆਪਣੇ ਨਾਲ ਜੋੜਦਾ ਹੈ, ਫਿਰ ਤੁਹਾਡੇ ਚਾਹ ਕੇ ਵੀ ਤੁਸੀਂ ਨਾਗਾ ਨਹੀਂ ਪਾ ਸਕਦੇ। ਜੇ ਤੁਸੀਂ ਚਾਹੋਗੇ ਵੀ ਅਸੀਂ ਇਹ ਕਰਮ ਨਹੀਂ ਕਰ ਸਕਦੇ, ਤਾਂ ਵੀ ਉਹ ਮਾਲਕ ਕਰਾ ਲੈਂਦਾ। ਪਰ ਇੰਨਾ ਕੁ ਹੈ, ਕਿਰਪਾ ਉਦੋਂ ਹੁੰਦੀ ਹੈ ਜਦੋਂ ਤੁਸੀਂ ਇਹ ਸੋਚ ਕੇ ਬੈਠੋਗੇ ਕਿ ਨਹੀਂ, ਸਾਰੀ ਦਿਹਾੜੀ ਅਸੀਂ ਫੋਨ ਵੀ ਚਲਾ ਲਿਆ, ਹਰ ਇੱਕ ਤਰ੍ਹਾਂ ਦੇ ਕੰਮ ਕੀਤੇ, ਸੋਚ ਵਿਚਾਰ ਕੀਤੀ, ਪਰ ਜੇਕਰ ਇਹ ਅੱਧਾ ਘੰਟਾ ਅਸੀਂ ਬਹਿਣਾ ਹੈ ਤਾਂ ਪੂਰਾ ਧਿਆਨ ਅਸੀਂ ਆਪਣੇ ਮੁਰਸ਼ਿਦ ਵੱਲ ਲਾਉਣਾ ਹੈ, ਉੱਧਰ ਕੋਸ਼ਿਸ਼ ਕਰਨੀ ਆ ਮਨ ਨੂੰ ਜੋੜਨ ਦੀ। ਜਦੋਂ ਤੁਸੀਂ ਇਹ ਠਾਣ ਕੇ ਬੈਠ ਜਾਓਗੇ ਤਾਂ ਤੁਹਾਡੇ 'ਤੇ ਕਿਰਪਾ ਮਾਲਕ ਦੀ ਜ਼ਰੂਰ ਹੋਵੇਗੀ।